ਵੀ ਜਿਹੜੀ ਮਠਿਆਈ ਦੀ ਸ਼ੈਲਫ ਲਾਈਫ ਦੀ ਗੱਲ ਹੈ ਵੀ ਮੈਂ ਤੁਹਾਨੂੰ ਕਿਹਾ, ਇੱਕ ਲੇਮੈਨ ਬੰਦੇ ਨੂੰ ਕੀ ਪਤਾ ਆ ਵੀ ਜਿਹੜੀ ਮਠਿਆਈ ਇਹਨੇ ਰੱਖੀ ਹੋਈ ਆ, ਤੁਸੀਂ ਕਿੰਨੇ ਕੁ ਤੁਸੀਂ, ਮੈਂ ਕਹਿੰਦਾ ਜਾਓ ਕਿਤੇ ਵਿਜ਼ਿਟ ਕਰੋ ਪਲੀਜ਼, ਹਨਾ, ਇੱਕ ਥੋੜਾ ਜਿਹਾ ਇਹ ਵੀ ਆਪਰੇਸ਼ਨ ਚਲਾਓ ਕਿਤੇ ਤੇ ਤੁਸੀਂ ਜਾ ਕੇ ਦੇਖੋ ਕੈਮਰੇ ਮਾਰ ਕੇ ਵੀ ਮਠਿਆਈ ਵਾਲੀ ਸ਼ਾਪਸ ਤੇ ਵੀ ਜਿਨ੍ਹਾਂ ਨੇ ਜਿਹੜੀ ਉਹਦੀ ਮੈਨੂਫੈਕਚਰ ਡੇਟ ਹੈ, ਜਦੋਂ ਬਣੀ ਆ, ਉਹ ਕਿਸੇ ਨੇ ਲਿਖੀ ਆ, ਬੈਸਟ ਬਿਫੋਰ ਲਿਖੀ ਆ, ਤੁਹਾਨੂੰ ਮਿਲਣਾ ਹੀ ਨਹੀਂ ਬਹੁਤ ਘੱਟ। ਵੀ ਜਿਹੜੀ ਹਰ ਚੀਜ਼ ਦੀ ਸ਼ੈਲਫ ਲਾਈਫ ਹੈ।
ਇਹ ਲਿਖਣਾ ਜ਼ਰੂਰੀ ਹੁੰਦਾ ਜੀ?
ਦੇਖੋ ਜੀ, ਜਿਹੜੀ ਮਠਿਆਈ ਆ, ਇੰਡੀਅਨ ਸਵੀਟਸ ਜਿਹੜੀਆਂ ਆ, ਉਹ ਉਹ ਦੇ ਜਿਹੜੇ ਇਨਗਰੀਡੀਐਂਟਸ ਹੈ ਜਿਹਦੇ ਜਿਹਦੇ ਤੇ ਬਣਦੀ ਆ, ਪੈਂਦਾ ਕਿ ਜ਼ਿਆਦਾਤਰ ਮਠਿਆਈ 'ਚ ਸਾਡੇ ਸ਼ੂਗਰ ਮਿੱਠਾ ਐਡ ਕਰਦੇ ਆ, ਆਟਾ ਐਡ ਕਰਦੇ ਆ, ਮੈਦਾ ਜਾਂ ਹਨਾ ਬੇਸਣ ਦਾ ਆਟਾ ਐਡ ਕਰਦੇ ਆ, ਮੈਦਾ ਐਡ ਕਰਦੇ ਆ, ਫਲੋਰ ਜਿਹਨੂੰ ਕਹਿੰਦੇ ਹਨਾ। ਫਿਰ ਤੁਸੀਂ ਉਹਦੇ ਵਿੱਚ ਖੋਇਆ, ਮਿਲਕ ਮਿਲਕ ਪ੍ਰੋਡਕਟ ਪਾਉਂਦੇ ਆ, ਫਿਰ ਤੁਸੀਂ ਡਰਾਈ ਫਰੂਟ ਪਾਉਂਦੇ ਹੋ, ਫਿਰ ਤੁਸੀਂ ਕਲਰ ਪਾਉਂਦੇ ਹੋ ਹਨਾ। ਇਹ ਚੀਜ਼ਾਂ ਐਡ ਹੁੰਦੀਆਂ ਹੀ ਹੁੰਦੀਆਂ ਮਠਿਆਈਆਂ ਦੇ ਵਿੱਚ। ਮਿਲਕ ਮਿਲਕ ਹੁਣ ਜਿਹੜੀ ਚੀਜ਼ ਔਰ ਜਿਹੜੀ ਮਠਿਆਈ ਦੀ ਸ਼ੈਲਫ ਲਾਈਫ ਹੈ, ਉਹਦੀ ਉਮਰ ਹੈ, ਉਹ ਉਹਦੇ ਚ ਪਏ ਹੋਏ ਇਨਗਰੀਡੀਐਂਟ ਨੇ ਤੈਅ ਕਰਨੀ ਆ।
ਹਾਂ, ਐਗਜ਼ੈਕਟਲੀ।
ਜਿਹੜਾ ਜਿੱਦਾਂ ਹੁਣ ਮੰਨ ਲਓ ਵੀ ਕਲਾਕੰਦ ਹੈ, ਚਾਹੇ ਉਹ ਕਲਾਕੰਦ ਚਾਕਲੇਟ ਕਲਾਕੰਦ ਆ, ਬਟਰ ਸਕੌਚ ਕਲਾਕੰਦ, ਕੋਈ ਅੱਡ ਅੱਡ ਕਲਾਕੰਦ, ਇਹ ਇਹਨੂੰ ਆਪਾਂ ਨਾ ਵੈਸੇ ਪੰਜ ਕੈਟਾਗਰੀ 'ਚ ਵੰਡ ਦਿੰਨੇ ਆ ਆਪਾਂ ਜਿਹੜੀ ਇਹਨਾਂ ਨੂੰ ਸ਼ੈਲਫ ਲਾਈਫ ਨੂੰ, ਉਮਰ ਨੂੰ, ਮਠਿਆਈ ਦੀ ਉਮਰ, ਏਜ ਉਮਰ ਨੂੰ, ਜਿਹਨੂੰ ਬੈਸਟ ਬਿਫੋਰ ਕਹਿੰਦੇ ਵੀ ਇਹ ਤੋਂ ਪਹਿਲਾਂ ਪਹਿਲਾਂ ਖਾ ਲਓ, ਨਹੀਂ ਤਾਂ ਇਹ ਤਾਂ ਖਰਾਬ ਹੈ ਬਸ। ਉਹ ਕਾਹਦੇ ਤੇ ਡਿਪੈਂਡ ਕਰਦੀ ਹੈ? ਵੀ ਜਿਹਦੇ 'ਚ ਜਿੰਨੇ ਸਮੇਂ ਦੇ ਵਿੱਚ ਉਹਦੇ 'ਚ ਬੈਕਟੀਰੀਆ ਗਰੋ ਕਰ ਜਾਣਗੇ, ਫੰਗਸ ਆ ਜਾਊਗੀ ਉਨੇ ਸਮੇਂ 'ਚ, ਕਿਹੜੀ ਚੀਜ਼ 'ਚ ਕਿੰਨੇ ਸਮੇਂ 'ਚ ਆ ਸਕਦੀ ਔਰ ਕਿੰਨੇ ਟੈਂਪਰੇਚਰ ਤੇ ਕਿੰਨੇ ਟੈਂਪਰੇਚਰ ਤੇ।
ਫਰਿੱਜ 'ਚ ਪਈ ਰਹਿੰਦੀ ਹੈ,
ਔਰ ਉਹ ਤੁਸੀਂ ਹੈਰਾਨ, ਇਹ ਇਹ ਤਾਂ ਮੇਰਾ ਤਜਰਬਾ ਆ। ਮੈਂ ਜਲੰਧਰ ਤੋਂ ਜਦੋਂ ਮੈਨੂੰ ਜ਼ਿਲ੍ਹਾ ਦਿੱਤਾ ਗਿਆ, ਮੈਂ ਇੱਕ ਬਹੁਤ ਵੱਡੀ ਮੰਤਰੀ ਸਾਹਿਬ ਸਾਡੇ ਸੀਗੇ ਐਮ ਐਲ ਏ ਉੱਥੇ ਦੇ ਜਲੰਧਰ ਦੇ, ਉਹਨਾਂ ਦੇ ਉਹ ਉਹਨਾਂ ਦਾ ਫੋਨ ਵੀ ਮੈਨੂੰ ਆਉਂਦਾ ਤੇ ਅਸੀਂ ਉਹਨਾਂ ਦੇ ਜਦੋਂ ਦੇਖਿਆ ਵੀ ਮਠਿਆਈ ਵੀ ਸ਼ੁਕਲਾ ਸਾਹਿਬ ਥੋੜੀ ਨਹੀਂ ਸੀਗੀ, ਔਰ ਮੈਨੂੰ ਇਹ ਲੱਗਦਾ ਸੀ ਵੀ ਇਹ ਹੋ ਹੀ ਨਹੀਂ ਸਕਦਾ ਵੀ ਇਹ ਮਠਿਆਈ ਜਿਹੜੀ ਇਸ ਬੰਦੇ ਨੇ ਵੇਚਣੀ ਆ ਇੱਥੇ ਆਪਣੇ ਇਹ ਇਸ ਸਪੌਟ ਤੇ, ਇਹਦਾ ਆਊਟਲੈਟ ਜਿਹੜਾ ਇਹ ਆ ਇੱਥੇ ਵੇਚੂਗਾ ਸ਼ਾਪ ਤੇ, ਸਵਾਲ ਹੀ ਨਹੀਂ ਪੈਦਾ ਹੁੰਦਾ। ਕਿਉਂਕਿ ਉਹਦੇ ਮੈਂ ਕਮ ਸੇ ਕਮ ਅੰਦਾਜ਼ਨ ਕਹਿ ਸਕਦਾ ਵੀ ਵੱਡੇ ਵੱਡੇ ਦਸ ਪੰਦਰਾਂ ਵੀਹ ਪੰਦਰਾਂ ਹੁਣ ਯਾਦ ਘੱਟ ਹੈ, ਵੀ ਐਡੇ ਐਡੇ ਵੱਡੇ ਫਰਿੱਜ ਸੀ ਜਿਹਦੇ ਚ ਕਮ ਸੇ ਕਮ ਮੈਂ ਮੰਨ ਸਕਦਾ ਵੀ ਪੀਪੇ, ਜਿਹੜੇ ਪੀਪੇ ਹੁੰਦੇ ਸਾਡੇ ਕੰਟੇਨਰ, ਉਹ ਮਠਿਆਈ ਪੇਠੇ ਨਾਲ, ਰਸਗੁੱਲਿਆਂ ਨਾਲ, ਚਮਚਮ ਨਾਲ, ਗੁਲਾਬ ਜਾਮਣ ਨਾਲ ਭਰੀ ਸੀਗੀ। ਤੇ ਲਿਟਰਲੀ ਉਹਦੀਆਂ ਵੀਡੀਓ ਵੀ ਮੇਰੇ ਕੋਲ ਹੈਗੀਆਂ, ਤੁਸੀਂ ਵੀ ਦੇਖੀਆਂ। ਉਹਦੇ ਤੇ ਐਦਾਂ ਮੰਨ ਸਕਦੇ ਵੀ ਜਿੱਦਾਂ ਪਿੰਡ 'ਚ ਛੱਪੜ ਤੇ ਹਰਿਆਈ ਹੁੰਦੀ ਨਾ, ਐਦਾਂ ਐਦਾਂ ਹਰੀ ਫੰਗਸ, ਓਏ ਹੋਏ ਹੋਏ ਹੋਏ। ਮੈਂ ਦੇਖ ਕੇ ਸੋਚ ਰਿਹਾ ਸੀ ਵੀ ਯਾਰ ਦੁਨੀਆ 'ਚ, ਸਾਡੇ ਇੰਡੀਆ 'ਚ ਵੀ ਜਿਹੜੇ ਬੰਦੇ ਨੇ ਕੋਈ ਕਿਸੇ ਤੇ ਚਾਕੂ ਛੁਰਾ ਮਾਰ ਦੇਣਾ, ਘਸੁੰਨ ਮਾਰ ਦੇਣਾ, ਉਹ ਤੇ ਵੀ ਪਰਚਾ ਹੋ ਜਾਣਾ।
ਉਹ ਤੇ ਵੀ ਪਰਚਾ ਹੋ ਜਾਣਾ, ਤੇਈ, ਚੌਵੀ, ਪੱਚੀ, ਛੱਬੀ ਧਾਰਾ ਸਾਰੀਆਂ ਲੱਗਦੀਆਂ ਹਨਾ, ਜਿੱਦਾਂ ਦੀ ਇੰਜਰੀ ਹੁੰਦੀ, ਗ੍ਰੀਵੀਅਸ ਹੁੰਦੀ। ਪਰ ਮੈਂ ਕਿਹਾ ਇਹਦੇ ਤੇ ਕਿਹੜਾ ਪਰਚਾ ਹੋਣਾ? ਇਸ ਬੰਦੇ ਦਾ ਤਾਂ ਜਿਹੜਾ ਆ ਇਦਾਂ ਦਾ ਪ੍ਰੋਡਕਟ ਸਵੀਟ ਹੈ ਔਰ ਕਿੱਦਾਂ ਜਾਣੀ। ਹੈਰਾਨੀ ਦੀ ਗੱਲ ਸੀ ਵੀ ਉਹਦੇ ਇੱਕ ਜਗ੍ਹਾ ਤਾਂ ਮੈਂ ਦੇਖਿਆ ਕੁਕਡ ਮੀਟ ਜਿਹੜਾ ਉਹ ਕਿੰਨੇ ਦਿਨਾਂ ਤੋਂ ਇੱਕ ਫਰਿੱਜ 'ਚ ਪਿਆ। ਮੈਂ ਕਿਹਾ ਯਾਰ, ਇਹ ਜੰਮਿਆ ਫਰੋਜ਼ਨ ਮੀਟ ਬਣਿਆ ਹੋਇਆ ਕਾਹਤੋਂ ਪਿਆ? ਉਹ ਕਹਿੰਦੇ ਜਿਹੜਾ ਵਿਆਹ 'ਚੋਂ ਇਹ ਬਚ ਜਾਂਦਾ ਨਾ ਬੰਦਾ, ਕਿਉਂਕਿ ਇਹਦਾ ਕੇਟਰਿੰਗ ਦਾ ਕੰਮ ਹੈ, ਤੇ ਜਿਹੜਾ ਇਹ ਬਚਿਆ ਹੋਇਆ ਮੀਟ ਆ ਨਾ, ਉੱਥੋਂ ਚੱਕ ਲਿਆਉਂਦਾ।